ਜੈ ਹਿੰਦ ਦੋਸਤੋ, ਮੈਂ ਪ੍ਰੀਤਮ ਸਿੰਘ, ਪ੍ਰੀਤਮ ਫਿਟ ਆਰਮੀ ਦਾ ਫਾਊਂਡਰ ਇੰਸਟ੍ਰਕਟਰ। ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਨੀ ਆ ਕਿ ਕੁੜੀਆਂ ਜਾਂ ਮੁੰਡਿਆਂ ਦੀ ਸੈਕੰਡ ਲਿਸਟ ਆ ਜਿਹੜੀ ਇਹ ਆਊਗੀ ਕਿ ਨਹੀਂ, ਇਹ ਫਿਜ਼ੀਕਲ ਵਾਲੀ ਦੀ ਗੱਲ ਕਰ ਰਹੇ ਹਾਂ, ਠੀਕ ਹੈ। ਤੇ ਫਿਜ਼ੀਕਲ ਦੇ ਵਿੱਚ ਤੁਹਾਨੂੰ ਦੱਸ ਦੇਣਾ ਚਾਹੁੰਦਾ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਪਿਛਲੀ ਵਾਰ ਵੀ ਪੰਜਾਬ ਪੁਲਿਸ ਦਾ ਜਿਹੜਾ ਜਦੋਂ ਉਹਨਾਂ ਨੇ ਰਿਜ਼ਲਟ ਕੱਢਿਆ, ਉਸ ਤੋਂ ਬਾਅਦ ਵੀ ਤੁਹਾਨੂੰ ਦੋ ਕੁ ਹਫ਼ਤੇ ਦਾ ਟਾਈਮ ਮਿਲਿਆ ਸੀਗਾ ਜਿਹੜਾ ਸਾਰਾ। ਤੇ ਹੁਣ ਜਦੋਂ ਇਸ ਵਾਰ ਦੋ ਹਜ਼ਾਰ ਚੌਵੀ ਦਾ ਰਿਜ਼ਲਟ ਆਇਆ, ਹੁਣ ਵੀ ਸਿਰਫ ਹਫ਼ਤੇ ਦਾ ਟਾਈਮ ਦਿੱਤਾ ਗਿਆ। ਤੇ ਪਿਛਲੀ ਵਾਰ ਕੁੜੀਆਂ ਦੀ ਜਿਹੜੀ ਸੈਕੰਡ ਮੈਰਿਟ ਲਿਸਟ ਆਈ ਸੀਗੀ ਫਿਜ਼ੀਕਲ ਟਰਾਇਲ ਦੇ ਲਈ, ਤਾਂ ਕਿਉਂਕਿ ਕੁੜੀਆਂ ਰੈਡੀ ਨਹੀਂ ਸੀਗੀਆਂ, ਠੀਕ ਆ, ਬਹੁਤ ਜਦੋਂ ਪੱਚੀ ਦਾ ਗਰੁੱਪ ਆਇਆ ਸੀ, ਇੱਕ ਦੋ ਇੱਕ ਦੋ ਇੱਦਾਂ ਕਰਕੇ ਪਾਸ ਆਊਟ ਹੁੰਦੇ ਸੀਗੀਆਂ। ਤਾਂ ਹੁਣ ਵੀ ਬਹੁਤ ਚਾਂਸਸ ਆ ਕਿ ਸੈਕੰਡ ਲਿਸਟ ਆ ਜਿਹੜੀ ਕੁੜੀਆਂ ਦੀ ਉਹ ਆਊਗੀ ਆਊਗੀ। ਤੇ ਕਿਉਂਕਿ ਤੁਹਾਨੂੰ ਪਤਾ ਪਿਛਲੀ ਵਾਰ ਤਾਂ ਦੋ ਹਫ਼ਤੇ ਤੇ ਇਸ ਵਾਰ ਤਾਂ ਸਿਰਫ ਹਫ਼ਤਾ ਹੀ ਦਿੱਤਾ ਹੈ, ਠੀਕ ਆ। ਬਾਕੀ ਇਹ ਡਿਪੈਂਡ ਕਰਦਾ ਹੈ ਕਿ ਕਿੰਨੇ ਕੁ ਬੱਚੇ ਉੱਥੇ ਟਰਾਇਲ ਕੱਢਦੇ ਨੇ, ਕਿੰਨੇ ਕੁ ਨਹੀਂ। ਬਟ ਮੈਨੂੰ ਜਿੱਥੇ ਤੱਕ ਆਸ ਆ ਕਿ ਸੈਕੰਡ ਮੈਰਿਟ ਲਿਸਟ ਆ ਕੁੜੀਆਂ ਦੀ ਆਊਗੀ। ਤੇ ਜਿਹੜੇ ਬੱਚੇ ਵੀ ਹਲੇ ਤਿਆਰੀਆਂ ਕਰਨ ਨਹੀਂ ਲੱਗੇ ਇਸ ਕਰਕੇ ਕਿ ਉਹਨਾਂ ਦੇ ਨੰਬਰ ਆ ਜਿਹੜੇ ਘੱਟ ਨੇ, ਤਾਂ ਤੁਸੀਂ ਗਰਾਊਂਡ ਐਟਲੀਸਟ ਕੁੜੀਆਂ ਤਾਂ ਜ਼ਰੂਰ ਜਾਓ ਜੀ, ਠੀਕ ਆ। ਮੁੰਡਿਆਂ ਦੀ ਪਿਛਲੀ ਵਾਰ ਨਹੀਂ ਆਈ ਸੀਗੀ ਕਿਉਂਕਿ ਮੁੰਡੇ ਵਧੀਆ ਕਲੀਅਰ ਆਊਟ ਕਰ ਗਏ ਸੀਗੇ, ਠੀਕ ਹੈ। ਬਟ ਇਸ ਵਾਰ ਮੁੰਡਿਆਂ ਦਾ ਵੀ ਚਾਂਸ ਲੱਗ ਰਿਹਾ ਕਾਫੀ। ਜਿਹੜੇ ਬੱਚੇ ਨੇ ਪਹਿਲਾਂ ਮਿਹਨਤ ਕੀਤੀ ਹੋਈ ਹੈ ਜੀ, ਠੀਕ ਆ, physical trial pass out pass out ਹੁੰਦਾ ਹੈ, ਉਹ ਤਾਂ ਵੈਲ ਐਂਡ ਗੁੱਡ ਆ। ਬਟ ਬਹੁਤ ਸਾਰੇ ਬੱਚੇ ਆ ਜਿਹੜੇ ਜਿਹਨੂੰ ਕਹਿਣਾ ਪੜਾਕੂ ਬੱਚੇ, ਉਹ ਨਾ ਸਟਾਰਟ ਨਹੀਂ ਕਰਦੇ ਹੈਗੇ, ਗਰਾਊਂਡ ਵਰਕ ਨਹੀਂ ਸਟਾਰਟ ਕਰਦੇ ਹੈਗੇ ਸਾਰਾ। ਤੇ ਉਹਦੀ ਵਜ੍ਹਾ ਦੇ ਨਾਲ ਫਿਰ ਬਾਅਦ ਦੇ ਵਿੱਚ ਜਦੋਂ ਟਰਾਇਲ ਪਾਸ ਨਹੀਂ ਹੁੰਦੇ ਹੈਗੇ, ਫਿਰ ਪੰਜਾਬ ਪੁਲਿਸ ਨੂੰ ਤੁਹਾਨੂੰ ਪਤਾ ਵੈਕੈਂਸੀਆਂ ਤਾਂ ਪੂਰੀਆਂ ਕਰਨੀਆਂ ਨੇ, ਫਿਰ ਸੈਕੰਡ ਲਿਸਟ ਆ ਜਿਹੜੀ ਜਾਰੀ ਕਰਨੀ ਪੈਂਦੀ ਆ। ਤਾਂ ਦੋਸਤੋ ਤੁਸੀਂ ਦੇਖੋ ਇੰਨੇ ਸਾਲ ਇੰਨਾ ਟਾਈਮ ਹੋ ਗਿਆ ਮਿਹਨਤ ਕਰਦੇ ਨੂੰ ਸਾਰਾ, ਤਾਂ ਤੁਸੀਂ ਬਿਲਕੁਲ ਜ਼ੀਰੋ ਟਾਈਮ ਤੇ ਆ ਕੇ ਢਿੱਲੇ ਨਾ ਪਾਓ। ਕੁੜੀਆਂ ਜਿਹੜੀਆਂ ਹੈਗੀਆਂ ਨੇ ਤਾਂ ਉਹ ਆਪਣੀ ਜਿਨ੍ਹਾਂ ਦੇ ਨੰਬਰ ਤੁਹਾਨੂੰ ਲੱਗਦਾ ਵੀ ਮੇਰੇ ਥੋੜ੍ਹੇ ਨੰਬਰ ਘੱਟ ਗਏ ਕੁਛ ਆ, ਤਾਂ ਆਪਣੀ ਪ੍ਰੈਕਟਿਸ ਆ ਜਿਹੜੀ ਜ਼ਰੂਰ ਜਾਰੀ ਰੱਖਦੇ ਹੋ। ਇਹ ਨਹੀਂ ਪਤਾ ਹੈਗਾ ਕਿ ਪਿਛਲੀ ਵਾਰ ਦੀ ਤਰ੍ਹਾਂ ਥੋੜ੍ਹਾ ਜਿਹੜਾ ਲਿਸਟ ਆ ਉਹ ਆ ਜਾਵੇ ਤੇ ਤੁਸੀਂ ਬਾਅਦ ਵਿੱਚ ਰੈਡੀ ਨਾ ਹੋਵੋ, ਠੀਕ ਹੈ ਜੀ। ਤਾਂ ਦੋਸਤੋ ਇਸ ਚੀਜ਼ ਦਾ ਧਿਆਨ ਰੱਖਿਓ ਸਾਰੇ। ਬਾਕੀ ਤੁਹਾਨੂੰ ਸਾਰੀ ਅਪਡੇਟ ਆ ਜਿਹੜੀ ਤੁਹਾਨੂੰ ਪਤਾ ਜਿਵੇਂ ਟਰਾਇਲ ਸ਼ੁਰੂ ਹੋ ਜਾਣਗੇ, ਮੈਂ ਸਾਰੀ ਆਪਣੀ ਵੀਡੀਓਜ਼ YouTube channel ਤੇ ਪਾਉਂਦਾ ਰਹਾਂਗਾ, ਨਾਲੇ ਤੁਹਾਨੂੰ ਪਤਾ ਲੱਗਦਾ ਰਹੇਗਾ ਕਿ ਕਿੰਨੀ ਕੁ ਰੇਸ਼ੋ ਨਿਕਲ ਰਹੀ ਹੈ ਕਿੰਨੀ ਨਹੀਂ, ਠੀਕ ਆ। ਤੇ ਕੁੜੀਆਂ ਦੀ ਰੇਸ਼ੋ ਜੇ ਉਹੀ ਪੱਚੀ ਦੇ ਵਿੱਚੋਂ ਦੋ ਤਿੰਨ ਇੱਦਾਂ ਕਰਕੇ ਨਿਕਲਦੀ ਰਹੀ, ਫਿਰ ਤੁਹਾਨੂੰ ਪਤਾ ਹੀ ਹੈ, ਫਿਰ ਤੁਹਾਨੂੰ ਟਰਾਇਲ ਦੀ ਤਿਆਰੀ ਹੈ ਜਿਹੜੀ ਖਿੱਚ ਦੇਣੀ ਚਾਹੀਦੀ ਆ ਹੋਰ, ਠੀਕ ਹੈ। ਬਾਕੀ ਆਲ ਦਾ ਬੈਸਟ ਆ ਸਾਰਿਆਂ ਨੂੰ। ਤੁਸੀਂ ਆਪਣਾ ਜਿੰਨਾ ਤੁਸੀਂ ਮਿਹਨਤ ਕੀਤੀ ਹੈ, ਸਾਰਾ ਸਟਰਗਲ ਕੀਤਾ, ਖਿੱਚ ਕੇ ਆਪਣਾ ਤੁਸੀਂ ਜ਼ੋਰ ਲਗਾਓ। ਤੇ ਆਪਣਾ ਪ੍ਰੀਤਮ ਫਿਟ ਆਰਮੀ ਅਕੈਡਮੀ ਵਿੱਚ ਇਸ ਤੋਂ ਪਹਿਲਾਂ ਦਸ ਦਿਨ ਪਹਿਲਾਂ ਇੱਕ ਬੈਚ ਚੱਲ ਰਿਹਾ ਸੀਗਾ, ਇੱਕ ਸੌ ਵੀਹ ਪਲੱਸ ਬੱਚੇ ਸੀਗੇ ਉਹਦੇ ਵਿੱਚ, ਤੇ ਉਹ ਬੈਚ ਆਊਟ ਆ ਜਿਹੜਾ ਬੈਚ ਆ ਜਿਹੜਾ ਫਿਜ਼ੀਕਲੀ ਉਹ ਪਾਸ ਆਊਟ ਹੋ ਚੁੱਕਿਆ। ਤੇ ਹੁਣ ਆ ਸਾਰੇ ਨਿਊ ਬੱਚੇ ਆ ਜੋ ਪਿੱਛੇ ਤੁਸੀਂ ਦੇਖ ਰਹੇ ਹੋ, ਸਾਰਾ ਫਿਜ਼ੀਕਲ ਐਕਟੀਵਿਟੀ ਕਰ ਰਹੇ ਨੇ। ਇਹ ਸਾਰਾ ਹਫਤਾ ਦਾ ਹਫਤਾ ਕਾ ਪਹਿਲਾਂ, ਮਤਲਬ ਦੋ ਚਾਰ ਦਿਨ ਪਹਿਲਾਂ ਦੀ ਗੱਲ ਆ ਜਦੋਂ ਲਿਸਟ ਆਈ ਆ, ਹੈ ਨਾ, ਮੈਰਿਟ ਲਿਸਟ, ਉਸ ਤੋਂ ਬਾਅਦ ਫਿਜ਼ੀਕਲ ਦੇ ਲਈ ਬੱਚੇ ਆਏ ਨੇ ਆਪਣੇ ਕੋਲ। ਤੇ ਇੱਕ ਐਜ਼ ਏ ਕੋਚ ਹੋਣ ਦੇ ਨਾਤੇ ਮੈਂ ਤੁਹਾਨੂੰ ਤਾਂ ਕਹਿ ਰਿਹਾ ਕਿਉਂਕਿ ਬੱਚਿਆਂ ਦਾ ਹਾਲ ਦੇਖ ਰਹੇ ਹਾਂ ਆਪਾਂ, ਕੋਈ ਇਸ ਤਰ੍ਹਾਂ ਦਾ ਨਹੀਂ ਹੁੰਦਾ ਹੈਗਾ ਕਿ ਤੁਸੀਂ ਇੰਨੀ ਜਲਦੀ ਰੈਡੀ ਹੋਣ ਦੇ ਲਈ, ਹੈ ਨਾ, ਦੋ ਚਾਰ ਦਿਨ ਦੇ ਵਿੱਚ ਬਹੁਤ ਘੱਟ ਬੱਚੇ ਹੁੰਦੇ ਨੇ ਜਿਹੜੇ ਰੈਡੀ ਹੋ ਪਾਉਣ। ਜਿਨ੍ਹਾਂ ਦੀ ਫਿਜ਼ੀਕਲ ਫਿਟਨੈਸ ਵਧੀਆ ਹੋਵੇ ਉਹੀ ਕੁਝ ਚੀਜ਼ਾਂ ਜਿਹੜੀਆਂ ਸਿੱਖ ਆਊਟ ਸਕ ਸਿੱਖ ਸਕਦੇ ਨੇ, ਸਭ ਵਧੀਆ ਕਰ ਸਕਦੇ ਨੇ। ਨਹੀਂ ਤਾਂ ਮੋਸਟਲੀ ਬੱਚੇ ਜ਼ੀਰੋ ਟਾਈਮ ਦੇ ਉੱਤੇ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪੈਂਦਾ ਹੈ।
ਸੋ ਇਹ ਸੀਗਾ ਮੇਰਾ ਪੁਆਇੰਟ ਆਫ View ਕਿ ਕੁੜੀਆਂ ਦੀ ਸੈਕੰਡ ਲਿਸਟ ਆ ਜਿਹੜੀ ਉਹ ਆਊਗੀ, ਕਿਉਂਕਿ ਤੁਹਾਨੂੰ ਹੀ ਪਤਾ ਜਿਸ ਤਰ੍ਹਾਂ ਦੇ ਹਿਸਲਾ- ਹਾਲਾਤ ਨੇ। ਤੇ ਬਾਕੀ ਤੁਸੀਂ ਆਪਣੇ ਕਮੈਂਟ ਕਰਕੇ ਨੀਚੇ ਰਾਏ ਦਿਓ, ਤੁਹਾਨੂੰ ਕੀ ਲੱਗਦਾ ਕਿ ਪੰਜਾਬ ਪੁਲਿਸ ਕਾਂਸਟੇਬਲ ਦਾ ਜਿਹੜਾ ਇਸ ਵਾਰ ਤੁਸੀਂ ਮੁੰਡੇ ਤੇ ਕੁੜੀਆਂ ਰੈਡੀ ਸੀਗੇ ਟਰਾਇਲ ਦੇ ਲਈ ਜਾਂ ਨਹੀਂ? ਠੀਕ ਹੈ, ਆਪਣੀ ਰਾਏ ਦਿਓ ਨੀਚੇ ਤੇ ਮਿਲਦੇ ਹਾਂ ਦੋਸਤੋ ਨੈਕਸਟ ਵੀਡੀਓ 'ਚ ਨੈਕਸਟ ਟਾਈਮ। ਤਦ ਤੱਕ ਦੇ ਲਈ ਜੈ ਹਿੰਦ।